ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ ਅਜਨਾਲਾ ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸਿਆਲ ਵਾਲੇ ਗਰਮ ਸੂਟ ਲੈ ਕੇ ਆਏ ਹਾਂ ਜੀ। ਡਿਜ਼ਾਈਨਰ ਸੂਟ ਰਹਿਣਗੇ ਪਾਕਿਸਤਾਨੀ ਦੁਪੱਟਿਆਂ ਦੇ ਨਾਲ। ਇਹ ਕਲਰ ਚਾਰਟ ਚੈੱਕ ਕਰ ਲਓ, ਬਹੁਤ ਹੀ ਸੋਹਣਾ ਕਲਰ ਚਾਰਟ ਆਇਆ ਵਾ ਡਿਜ਼ਾਈਨ ਦਾ। ਤੇ ਪੀਸ ਮੈਂ ਤੁਹਾਨੂੰ ਖੋਲ ਕੇ ਵੀ ਨਿਗਾਹ ਕਰਵਾ ਦਿੰਨਾ ਆ ਜੀ। ਇਹ ਸਭ ਤੋਂ ਪਹਿਲਾਂ ਆਪਾਂ ਓਪਨ ਕਰਨ ਲੱਗੇ ਹਾਂ ਜੀ ਬਲੈਕ ਕਲਰ ਦਾ ਸੂਟ। ਡਿਜ਼ਾਈਨਰ ਸ਼ਰਟ ਰਹੇਗੀ ਜੀ, ਫਰੰਟ ਬੈਕ ਬਾਹਾਂ। ਇਹ ਦੇਖੋ, ਨਾਲ ਆਇਆ ਜੀ ਵਰਕ, ਦਸੂਤੀ ਦਾ ਉੱਪਰ ਵਰਕ ਬਣਿਆ ਨਾਲ, ਸਿੰਧੀ ਵਰਕ ਜਿਹਨੂੰ ਕਹਿੰਦੇ ਜਿੱਦਾਂ ਸਿੰਧੀ ਬੂਟੀ ਦਾ। ਇਹ ਸਾਰੀ ਫਰੰਟ ਰਹੇਗੀ ਜੀ, ਘੇਰਾ ਫਰੰਟ ਸਾਰੀ, ਸਾਈਡ ਤੋਂ ਆਉਣਗੀਆਂ ਬਾਹਾਂ। ਜੋ ਸ਼ਰਟ ਦੇ ਅੱਗੇ ਪ੍ਰਿੰਟ ਆ, ਉਹੀ ਸ਼ਰਟ ਦੀ ਬੈਕ ਤੇ ਪ੍ਰਿੰਟ ਰਹੇਗਾ ਜੀ। ਇਹ ਸ਼ਰਟ ਦੀ ਬੈਕ ਰਹੇਗੀ ਜੀ। ਤੇ ਕੱਪੜਾ ਹੈਗਾ ਆ ਬਹੁਤ ਹੀ ਸੋਹਣਾ ਗਰਮ ਦੇ ਵਿੱਚ, ਬੁਰ ਤੋਂ ਬਿਨਾ, ਇੱਥੇ ਬੁਰ ਨਹੀਂ ਆਏਗੀ। ਇਹ ਨਾਲ ਮੈਚਿੰਗ ਸਲਵਾਰ ਬਲੈਕ ਕਲਰ ਦੀ ਤੇ ਦੁਪੱਟਾ ਨਾਲ ਵਿਸਕੋਸ ਦੇ ਵਿੱਚ ਪਾਕਿਸਤਾਨੀ ਸਟਾਈਲ ਦਾ ਦੁਪੱਟਾ। ਇਹ ਲਓ, ਪੂਰੇ ਖੁੱਲੇ ਸਾਈਜ਼ ਦੇ ਵਿੱਚ ਦੁਪੱਟਾ ਜੀ। ਸਭ ਤੋਂ ਪਹਿਲਾ ਕਲਰ ਹੈ ਜੀ ਬਲੈਕ, ਦੂਸਰਾ ਇਹਦੇ ਵਿੱਚ ਆਏਗਾ ਜੀ ਨੇਵੀ ਬਲੂ ਕਲਰ। ਇਹ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਹੈਗਾ ਜੀ। ਇਹ ਮੈਚਿੰਗ ਸਲਵਾਰ ਨਾਲ ਦੁਪੱਟਾ। ਤੀਸਰਾ ਕਲਰ ਆਵੇਗਾ ਜੀ ਮਹਿਰੂਨ ਕਲਰ, ਨਾਲ ਦੁਪੱਟਾ ਵਿਸਕੋਸ ਪੂਰੇ ਖੁੱਲੇ ਸਾਈਜ਼ ਦਾ, ਇੱਕਦਮ ਸੌਫਟ ਰੂੰ ਵਰਗਾ ਦੁਪੱਟਾ ਇਹ ਪਾਕਿਸਤਾਨੀ ਦੁਪੱਟਾ ਵਿਸਕੋਸ ਦੇ ਵਿੱਚ ਪੂਰੇ ਖੁੱਲੇ ਸਾਈਜ਼ ਦਾ। ਇਹ ਦੇਖੋ। ਤੇ ਚੌਥਾ ਕਲਰ ਆਵੇਗਾ ਜੀ ਗ੍ਰੀਨ ਕਲਰ। ਇਹ ਲਓ ਜੀ ਗ੍ਰੀਨ। ਸਾਰੀਆਂ ਬਹੁਤ ਹੀ ਸੋਹਣੀਆਂ ਸ਼ੇਡਾਂ ਜੇ ਤੇ ਡਿਜ਼ਾਈਨ ਵੀ ਬਹੁਤ ਹੀ ਸੋਹਣਾ ਬਣਿਆ ਵਾ। ਇਹ ਨਾਲ ਦੁਪੱਟਾ ਆਵੇਗਾ ਜੀ। ਸੋ ਇਹ ਆਰਟੀਕਲਸ ਤੁਹਾਨੂੰ ਕਿਵੇਂ ਦੇ ਲੱਗੇ, ਸਾਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹਨਾਂ ਸੂਟਸ ਨੂੰ online order place ਕਰਨ ਵਾਸਤੇ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਤੁਹਾਨੂੰ ਇਹਨਾਂ ਦੇ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।